ਮਤਲਬ ਬਹੁਤ ਜਾਣੇ ਕਹਿਣ ਲੱਗ ਜਾਂਦੇ ਜਿਨ੍ਹਾਂ ਨੇ ਨਹੀਂ ਕਦੇ ਘਰੇ ਵਾਲਪੇਪਰ ਦੇ ਲਵਾਏ, ਉਹ ਵਾਲਪੇਪਰ ਲਵਾ ਕੇ ਘਰੇ ਫੈਵੀਕੋਲ ਦੀ ਸਮੈਲ ਹੀ ਨਹੀਂ ਜਾਂਦੀ, ਹਨਾ? ਬਹੁਤ ਜਾਣੇ ਕਹਿ ਦਿੰਦੇ ਆ ਕੋਈ ਨਹੀਂ ਆਉਂਦੀ ਯਾਰ।
ਆ ਤੁਸੀਂ ਭਾਜੀ ਚੈੱਕ ਕਰ ਸਕਦੇ ਆ, ਨਾਲੇ ਕੋਠੀ ਬੰਦ ਰਹਿੰਦੀ ਆ।
ਮੈਂ ਤਾਰੀਫ ਨਹੀਂ ਕਰਦੇ ਬਾਕੀ ਇਹਨਾਂ ਦੀ, ਮਤਲਬ ਕਿ ਇਹ ਗੁੱਡਵਿਲ ਆ ਕਿ ਲੋਕ ਬਾਹਰ ਬੈਠੇ ਫੋਨ ਦੇ ਉੱਪਰ ਹੀ ਆਪਦਾ ਘਰ ਦਿਖਾਲ ਕੇ ਪੈਸੇ ਪਾ ਕੇ ਕੰਮ ਕਰਾ ਲੈਂਦੇ ਆ ਕਈ ਲੋਕ।
ਹਾਂਜੀ, ਯਕੀਨ ਦੇ ਉੱਤੇ ਆ, ਮਤਲਬ ਇਦਾਂ ਨਹੀਂ ਹੈਗਾ ਕਿ ਗੱਲ ਕੁਝ ਹੋਰ ਹੋ ਗਈ ਜਾਂ ਲਾ ਕੁਝ ਹੋਰ ਦਿੱਤਾ।
ਹਾਂ
ਤੁਸੀਂ ਸਾਡੀਆਂ ਜਿੰਨੀਆਂ ਕੋਠੀਆਂ ਦੇਖ- ਲੱਗੀਆਂ ਦੇਖੀਆਂ, ਸੇਮ ਹੀ ਪੇਪਰ ਲੱਗਾ ਹੋਊਗਾ।
ਹਾਂ,
ਕਈ ਬੰਦੇ ਇੰਡੀਆ ਹੁੰਦੇ, ਕਈ ਹੁੰਦੇ ਵੀ ਨਹੀਂ ਆ।
ਜਿੰਨਾ ਵੱਡਾ ਘਰ ਆ ਇਹਦਾ ਟਾਈਮ ਬੜਾ ਲੱਗ ਗਿਆ ਹੋਣਾ ਲਾਉਂਦਿਆਂ ਨੂੰ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਇਹ ਆਪਣੇ ਚਾਰ ਦਿਨ ਲਏ ਸੀਗੇ ਭਾਜੀ ਤੁਹਾਡੇ ਕੋਲ, ਚਾਰ ਦਿਨ ਲਏ ਸੀਗੇ, ਤੀਜੇ ਦਿਨ ਸ਼ਾਮ ਤੱਕ ਕੋਈ ਇੱਕ ਕੰਧ ਰਹਿ ਗਈ ਸੀਗੀ, ਤੁਸੀਂ ਇਹ ਹਿਸਾਬ ਲਾ ਲਓ।
ਲਾ ਮੁੰਡਿਆਂ ਨੇ ਕਿਤੇ ਗਿਆ ਨੇ ਵਾਲਪੇਪਰ ਗਲਤ ਲਾਤਾ ਜਾਂ ਕਿਤੇ ਡੈਮੇਜ ਨਿਕਲਿਆ, ਫਿਰ ਨਵਾਂ ਨਵਾਂ ਲਾ ਕੇ ਦੇਣਾ ਪੈਣਾ ਉਹਦੀ ਜਗ੍ਹਾ ਹੈ।
ਉਹ ਸਾਡੀ ਜ਼ਿੰਮੇਵਾਰੀ ਹੈ ਭਾਜੀ, ਫੇ ਨਵਾਂ ਹੀ ਨਵਾਂ ਹੀ ਨਵਾਂ ਹੀ ਲੱਗਦਾ ਭਾਜੀ, ਜਿਹੜਾ ਖਰਾਬ ਹੋ ਗਿਆ ਉਹਦਾ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਆ ਗਿਆ ਟਿਕਾਣੇ ਤੇ ਕੈਮਰਾ ਤੇਰਾ? ਠੀਕ ਆ, ਤੇ ਅਸੀਂ ਵੀ ਟਿਕਾਣੇ ਤੇ ਆ ਗਏ ਹਾਂ। ਸਾਡੇ ਨਾਲ ਭਾਜੀ ਗੁਰਪ੍ਰੀਤ ਤੇ ਭਾਜੀ ਅਜੇ। ਭਾਈ ਸਤਿ ਸ੍ਰੀ ਅਕਾਲ ਬੁਲਾਈ ਪਹਿਲਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹਾਂ, ਇਹ ਇਹਨਾਂ ਦਾ ਬਾਈ ਵੀਰੇ ਦਾ ਨਾਮ ਲਵਦੀਪ, ਘਰ ਵੀਰੇ ਦਾ, ਕੰਮ ਇਹਨਾਂ ਦਾ, ਤੇ ਫੋਨ ਪਤਾ ਨਹੀਂ ਹੁਣ ਫੋਨ ਕਿਹਦਾ ਆ,
ਲਵ ਆਪਣਾ ਹੀ ਆ।
ਫੋਨ ਵੀ ਆਪਣਾ ਹੀ ਹੈ।
ਫੋਨ ਵੀ ਆਪਣਾ ਹੀ ਆ, ਅਸੀਂ ਫੋਨ ਵੀ ਇਹਨਾਂ ਤੇ ਵਰਤਦੇ ਪਏ ਆ। ਤੇ ਅੱਜ ਅੱਛਾ, ਤੇ ਅੱਜ ਬਾਈ ਉਹਨਾਂ ਦਾ ਕੰਮ ਅਸਲ 'ਚ ਹੈਗਾ ਵਾਲਪੇਪਰਾਂ ਦਾ ਅੱਡੇ ਨਸਰਾਲੇ ਦੇ ਵਿੱਚ।
ਇਹ ਲੈਸ ਕਰਾ ਲੈਣੇ ਪਏ ਆਪਣੇ।
ਤੇ ਇਹਨਾਂ ਦਾ ਪਹਿਲਾਂ ਦੱਸ ਦਈਏ ਕਿ ਜਿਹੜਾ ਕੰਮ ਇਹ ਕਰਦੇ ਆ ਉਹ ਕੋਈ ਹੋਰ ਨਹੀਂ ਕਰਦਾ। ਜੇ star flex nasrala ਦਾ ਨਾਂ ਲੈ ਕੇ ਤੁਹਾਡੇ ਕੋਲੋਂ ਹੋਰ ਕੋਈ ਪੈਸੇ ਪਵਾਉਂਦਾ ਤਾਂ ਭਾਈ ਆਹ ਨੰਬਰ ਸਕਰੀਨ ਤੇ ਚੱਲਦੇ ਆ, ਆਹੀ ਨੰਬਰ ਇਹਨਾਂ ਦੇ, ਹੋਰ ਕਿਸੇ ਨੰਬਰ ਤੇ ਫੋਨ ਕਰਕੇ ਪੈਸੇ ਪਾਉਣ ਦੀ ਲੋੜ ਨਹੀਂ ਹੋ। ਜੇ ਕੋਈ ਹਨਾ, ਹਾਂ,
ਹਾਂਜੀ, ਉਹਦੇ ਕਿਸੇ ਹੋਰ ਨੰਬਰ ਤੇ ਨਾ ਭਾਜੀ ਕੰਟੈਕਟ ਕਰੋ। ਆਹ ਨੰਬਰ ਸਾਡਾ ਛੇ ਦੋ ਅੱਠ ਤਿੰਨ ਅੱਠ ਸੱਤ ਜ਼ੀਰੋ ਚਾਰ ਅੱਠ ਅੱਠ, ਇਹੀ ਨੰਬਰ ਆ।
ਜੇ ਜੇ ਇਸ ਤੋਂ ਇਲਾਵਾ ਹੂੰ
ਕਈ ਵੀਡੀਓ ਚੱਕ ਕੇ ਕਈ ਪੈਸੇ ਪਵਾ ਲੈਂਦੇ ਹੈਗੇ ਆ ਕਿ ਸਾਨੂੰ ਇੱਕ ਅੱਧੀ ਕੰਪਲੇਂਟ ਆਈ ਸੀ ਉਹਦੇ ਵਿੱਚ, ਤਾਂ ਇਸ ਕਰਕੇ।
ਹਾਂ, ਫਿਰ ਉਹਨਾਂ ਸਾਲਿਆਂ ਨੂੰ ਗਾਲਾਂ ਕੱਢੋ, ਹਾਂ, ਫੋਨ ਕਰਕੇ ਸਾਨੂੰ ਵੀ ਨੰਬਰ ਦਿਓ।
ਹਾਂਜੀ ਹਾਂਜੀ।
ਤੇ
ਤੇ ਬਾਕੀ ਕੰਮ ਤੁਹਾਨੂੰ ਪਤਾ ਹੀ ਆ, ਤੁਸੀਂ ਅੱਗੇ ਵੀ ਸਾਡੀਆਂ ਵੀਡੀਓ ਦੇਖਦੇ ਹੀ ਆ।
ਹਾਂ, ਇਹ ਉਹ ਬੰਦੇ ਆ ਜਿਨ੍ਹਾਂ ਦੇ ਸਭ ਤੋਂ ਜ਼ਿਆਦਾ customer N R I client ਆ ਇਹਨਾਂ ਦੇ, ਕਿਉਂਕਿ ਹਾਂ ਮੈਂ ਤੁਹਾਨੂੰ ਇੱਕ
ਹਾਂਜੀ, ਮਤਲਬ ਕੰਮ ਵਧੀਆ ਦੇਖ ਕੇ ਸਾਰੇ ਆਉਂਦੇ ਹੀ ਆ ਭਾਜੀ, ਹੈ ਨਾ? ਕੰਮ ਤੇ ਡਿਪੈਂਡ ਕਰਦਾ, ਤੁਸੀਂ ਤਾਂ ਦੇਖਦੇ ਹੀ ਆ ਕੰਮ ਸਾਡਾ, ਹਰ ਵਾਰੀ ਦੇਖਦੇ
ਹਾਂ
ਕਿਉਂ ਬਾਈ, ਸਾਡਾ ਸਭ ਤੋਂ ਵੱਡੀ ਗੱਲ ਇਹ ਆ, ਅਸੀਂ ਕਦੀ ਵੀ ਸਸਤੇ ਨੂੰ ਨਹੀਂ ਪਈਦਾ।
ਹੀ ਆ।
ਅਸੀਂ ਜਿਹਦੇ ਵੀ ਕੰਮ ਕਰੀਦਾ ਵਧੀਆ ਹੀ ਕਰੀਦਾ ਤੇ ਇੱਕੇ ਰੇਟ ਰੱਖੀਦਾ ਆ।
ਦੁਆਬੇ ਜ਼ਿਲ੍ਹੇ ਦੇ ਵਿੱਚ ਜ਼ਿਆਦਾਤਰ ਐਨ ਆਰ ਆਈ ਲੋਕ ਰਹਿੰਦੇ ਨੇ, ਤੇ ਇਹ ਉਹ ਲੋਕ ਆ, ਮੈਂ ਤਾਰੀਫ ਨਹੀਂ ਕਰਦੇ ਬਾਕੀ ਇਹਨਾਂ ਦੀ, ਮਤਲਬ ਕਿ ਇਹ ਗੁੱਡਵਿਲ ਆ ਕਿ ਲੋਕ ਬਾਹਰ ਬੈਠੇ ਫੋਨ ਦੇ ਉੱਪਰ ਹੀ ਆਪਦਾ ਘਰ ਦਿਖਾਲ ਕੇ ਪੈਸੇ ਪਾ ਕੇ ਕੰਮ ਕਰਾ ਲੈਂਦੇ ਆ ਕਈ ਲੋਕ।
ਹਾਂਜੀ, ਯਕੀਨ ਦੇ ਉੱਤੇ ਆ, ਮਤਲਬ ਇਦਾਂ ਨਹੀਂ ਹੈਗਾ ਕਿ ਗੱਲ ਕੁਝ ਹੋਰ ਹੋ ਗਈ ਜਾਂ ਲਾ ਕੁਝ ਹੋਰ ਦਿੱਤਾ।
ਹਾਂ
ਤੁਸੀਂ ਸਾਡੀਆਂ ਜਿੰਨੀਆਂ ਕੋਠੀਆਂ ਦੇਖ- ਲੱਗੀਆਂ ਦੇਖੀਆਂ, ਸੇਮ ਹੀ ਪੇਪਰ ਲੱਗਾ ਹੋਊਗਾ।
ਹਾਂ,
ਕਈ ਬੰਦੇ ਇੰਡੀਆ ਹੁੰਦੇ, ਕਈ ਹੁੰਦੇ ਵੀ ਨਹੀਂ ਆ, ਹਨਾ? ਮਤਲਬ ਇਦਾਂ ਨਹੀਂ ਹੈਗਾ ਕਿ ਜੇ ਕਿਸੇ ਨੇ ਆਪਣੀ ਗੱਲ ਕੁਝ ਹੋ ਗਈ, ਆਪਾਂ ਲਾ ਕੁਝ ਉਹਨਾਂ ਦੇ ਮਗਰੋਂ ਕੁਝ ਹੋਰ ਦਈਏ, ਇਦਾਂ ਨਹੀਂ ਕਦੇ ਵੀ ਹੋਏਗਾ।
ਕੰਮ ਸਾਰਿਆਂ ਨੂੰ ਸੇਮ। ਹੂੰ ਹਾਂ, ਇਹ ਗਰੰਟੀ ਵਾਲਾ ਕੰਮ ਆ।
ਕਈ ਲੋਕੀ ਕਹਿੰਦੇ ਆ ਪੰਦਰਾਂ ਸੋਲਾਂ ਰੁਪਏ ਪੇਪਰ ਲੱਗਦਾ, ਆਪਾਂ ਨਹੀਂ ਭਾਜੀ ਲਾਈਦਾ ਹੈਗਾ।
ਆਹ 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 ਕਿੰਨੇ
ਇਹ ਸਾਰਾ ਵੀਹ ਰੁਪਏ ਸਕੁਅਰ ਫੁੱਟ ਪੇਪਰ ਲੱਗਦਾ ਹੈਗਾ ਆ।
ਐਂ ਦੱਸ ਸੁਣਿਆ ਰੇਟ ਵੱਧਦਾ ਹੈ, ਵਧਿਆ ਨਾ?
ਮਤਲਬ ਇਹਦਾ ਰੇਟ ਵੀ ਵਧਿਆ ਭਾਜੀ। ਹਾਂਜੀ, ਮੈਂ ਤਾਂ ਹਾਂਜੀ ਮੈਂ ਤੁਹਾਨੂੰ ਉਹ ਦੱਸਦਾ ਕਿ ਬਾਈ ਰੁਪਏ ਰੇਟ ਹੋ ਗਿਆ ਸੀਗਾ।
ਫਿਰ ਮੈਨੂੰ ਕਹਿੰਦੇ ਤੇਰੀ ਐਡ ਦਾ ਰੇਟ ਕਾਹਤੋਂ ਵੱਧਦਾ ਆ?
ਪਰ ਫਿਰ ਹਾਂ ਉਹਦਾ ਚੱਕਰ ਇਹ ਸੀਗਾ ਭਾਜੀ, ਵਧਾਇਆ ਨਹੀਂ, ਵਧਾਇਆ ਤਾਂ ਕਰਕੇ ਨਹੀਂ, ਵੀਡੀਓ ਦੇ ਵਿੱਚ ਭਾਜੀ ਰੇਟ ਬੋਲਿਆ ਹੋਇਆ ਸੀਗਾ, ਫਿਰ
ਪਰ ਭਾਜੀ ਅਸੀਂ ਵਧਾਇਆ ਨਹੀਂ, ਅਸੀਂ ਬੋਲੇ ਤੁਸੀਂ ਵਧਾ ਦਿੱਤਾ।
ਹਾਂ ਹਾਂ ਹਾਂ।
ਰੇਟ ਵਧਾ ਨਹੀਂ ਹੋਇਆ ਇਸ ਕਰਕੇ ਉਹਦਾ ਬਾਈ ਰੁਪਏ ਰੇਟ ਹੋ ਗਿਆ ਸੀ, ਮਾਲ ਦੀ ਸ਼ਾਰਟੇਜ ਹੋਣ ਕਰਕੇ ਮਾਲ ਹੀ ਪਿੱਛੋਂ ਭਾਜੀ ਮਹਿੰਗਾ ਆ ਰਿਹਾ ਸੀਗਾ।
ਅੱਛਾ, ਇਹ ਵੀਹ ਰੁਪਏ ਸਕੁਅਰ ਫੁੱਟ ਆ।
ਇਹ ਸਾਰਾ ਵੀਹ ਰੁਪਏ ਸਕੁਅਰ ਫੁੱਟ ਆ ਭਾਜੀ। ਇਹ ਫਲੈਕਸ ਵਾਲਪੇਪਰ ਆ, ਜੋ ਡਿਜ਼ਾਈਨਿੰਗ ਹੋਊਗੀ ਤੁਹਾਡੀ ਪਸੰਦ ਦੀ ਹੋਊਗੀ, ਥ੍ਰੀ ਡੀ, ਫਾਈਵ ਡੀ, ਫੋਰ ਡੀ, ਜਿੱਦਾਂ ਦਾ ਤੁਸੀਂ ਡਿਜ਼ਾਈਨ ਕਹੋਗੇ ਉੱਦਾਂ ਦਾ ਬਣ ਜਾਊਗਾ। ਇਹ ਫੁੱਲ ਪੇਸਟ ਆ ਭਾਜੀ, ਤੁਸੀਂ ਦੇਖੋ ਕੰਧ ਦੇ ਉੱਤੇ ਹੱਥ ਲਾ ਕੇ।
ਐਂ ਦੱਸ ਬਾਈ, ਹੁਣ ਇਹ ਇਹ ਇਹਦਾ ਇਦਾਂ ਖਿੱਚ ਕੇ ਇਦਾਂ ਉਹ ਨਹੀਂ ਆਊਗੀ ਨਾ ਬਾਹਰ ਨੂੰ,
ਨਹੀਂ ਨਹੀਂ
ਨਹੀਂ ਭਾਜੀ, ਇਹ 'ਚ ਜੋੜ ਹੈ
ਹਨਾ?
ਨਹੀਂ ਭਾਜੀ, ਫੁੱਲ
ਹਾਂ।
ਨਹੀਂ ਭਾਜੀ ਕੋਈ ਵੀ,
ਪੇਸਟ ਹੋਇਆ ਇਹ 'ਚ, ਕੋਈ ਬਿਨਾਂ ਜੋੜ ਤੋਂ ਹੈ ਸਾਰੇ।
ਹੂੰ।
ਸਾਰਾ ਬਿਨਾਂ ਜੋੜ ਦੇ ਉੱਤੋਂ ਆ ਭਾਜੀ, ਇਹਦੇ ਵਿੱਚ ਕੋਈ ਜੋੜ ਨਹੀਂ ਹੋਊਗਾ ਇਹਦੇ ਵਿੱਚ।
ਨਹੀਂ, ਐਂ ਦੱਸ, ਜਿੱਦਾਂ ਉਹ ਮੈਟ ਵਾਲੇ ਤੇ ਦੂਜੇ ਗਲੌਸ ਵਾਲੇ ਦਾ ਫਰਕ ਹੁੰਦਾ ਰੇਟ ਦਾ?
ਹਾਂਜੀ ਹਾਂਜੀ, ਦੋਨਾਂ ਦਾ ਫਰਕ ਹੁੰਦਾ ਹੈਗਾ। ਪਹਿਲੀ ਗੱਲ ਤਾਂ ਭਾਜੀ ਗਲੋਸ ਲੋਕੀ ਲਵਾ ਕੇ ਹੀ ਨਹੀਂ ਖੁਸ਼ ਹੈਗਾ, ਹਨਾ, ਲਾਈਟ ਜਗਦੀ, ਸ਼ਾਈਨਿੰਗ ਵੱਜਦੀ, ਉਹ ਤੁਹਾਨੂੰ ਪਤਾ ਭੜਕੀਲਾ ਜਿਹਾ ਕੰਮ ਹੋ ਜਾਂਦਾ ਹੈਗਾ ਆ।
ਨਹੀਂ ਲਾਉਂਦੇ। ਹੂੰ। ਹੁਣ ਮਾਰ ਇਹਨਾਂ ਤੋਂ ਇੰਨੇ ਪੈਸੇ ਲੈ ਲਏ,
ਹਾਂਜੀ, ਇਹ ਚੀਜ਼ ਸੋਹਣੀ ਲੱਗਦੀ ਹੈਗੀ, ਮੈਟ ਲੱਗੀ, ਚਮਕ ਨਹੀਂ ਮਾਰੂਗਾ ਇਹ ਭਾਜੀ ਲੱਗਾ ਹੋਇਆ।
ਹੁਣ ਵੀਹ ਰੁਪਏ ਆਪਾਂ।
ਨਾਲੇ ਉਹ ਫੁੱਲ ਪੇਸਟ ਨਹੀਂ ਹੁੰਦਾ ਗਲੋਸੀ ਭਾਜੀ ਕਦੇ ਵੀ।
ਹੂੰ, ਅੱਛਾ, ਇਹ ਹੋ ਜੂ।
ਹਾਂ, ਇਹ ਹੋਊਗਾ ਭਾਜੀ ਫੁੱਲ ਪੇਸਟ ਹੋਣਾ।
ਐਂ ਦੱਸ, ਇਹਨਾਂ ਦੇ ਵੀਹ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਲੈ ਲਏ, ਕਿੰਨੇ ਸਕੁਅਰ ਫੁੱਟ ਏਰੀਆ ਸਾਰੇ ਘਰ ਦਾ
ਹਾਂਜੀ ਹਾਂਜੀ, ਸਾਰਾ ਭਾਜੀ ਘੱਟੋ ਘੱਟ ਨਹੀਂ ਪਝੱਤਰ ਸੌ ਸਕੁਅਰ ਫੁੱਟ ਏਰੀਆ ਹੋਣਾ ਇਹ, ਸਾਢੇ ਸੱਤ ਅੱਠ ਹਜ਼ਾਰ ਰੁਪਏ ਸਕੁਅਰ ਫੁੱਟ ਹੋਣਾ ਇਹ ਸਾਰਾ।
ਹੈ?
ਡਬਲ ਸਟੋਰੀ ਕੋਠੀ ਵੀ ਲੱਗੀ ਹੋਈ ਆ। ਹਾਂਜੀ, ਸਾਰੀ ਕੋਠੀ ਭਾਜੀ ਲੱਗੀ ਹੋਈ ਆ।
ਇਹ ਸਾਰੀ ਕੋਠੀ ਕੀਤੀ ਆ, ਕੱਲਾ ਕੱਲਾ ਕਮਰਾ?
ਤੁਸੀਂ ਦੇਖੀ ਸੀਗੀ ਨਾ ਉਹ ਬਟਾਲੇ ਵਾਲੀ ਜਿਹੜੀ ਕੋਠੀ ਲੱਗੀ, ਉਹ ਇੱਕ ਲੱਖ ਸੱਠ ਪੈਂਹਠ ਹਜ਼ਾਰ ਰੁਪਏ ਦੀ ਲਾਈ ਸੀਗੀ।
ਹਾਂ, ਇਹ ਉਦਾਂ। ਹਾਂ ਹਾਂ, ਇਹ ਤੇ
ਮਤਲਬ ਇਹ ਵੀ ਕੋਠੀ ਇੰਨੇ ਕੁ ਦੇ ਵਿੱਚ ਲੱਗੀ ਹੋਈ ਆ, ਇੱਕ ਪੰਤਾਲੀ, ਚਾਲੀ, ਪੰਤਾਲੀ, ਪੰਜਾਹ ਇੱਥੇ ਤੱਕ ਲੱਗੀ ਹੋਈ ਹੈ।
ਰਵਾ ਡੇਢ ਲੱਖ ਰੁਪਇਆ ਲੈ ਲਿਆ ਇਹਨਾਂ ਤੋਂ।
ਡੇਢ ਲੱਖ ਰੁਪਇਆ ਲੈ ਲਿਆ। ਇਹ ਕੰਮ ਕੀਤੇ ਨੂੰ ਵੀ ਮੇਰੇ ਖਿਆਲ ਨਾਲ ਅੱਜ ਤੋਂ ਇਹ ਤੇ ਹੋ ਗਏ ਹੋਣੇ ਛੇ ਸੱਤ ਮਹੀਨੇ ਹੋ ਗਏ ਹੋਣੇ ਆ।
ਗਾਰੰਟੀ ਕੀ ਦਿੱਤੀ ਇਹਨਾਂ ਨੂੰ?
ਇਹਦੀ ਭਾਜੀ ਦਸ ਸਾਲ ਦੀ ਦਿੱਤੀ ਹੈ ਲਿਥਣ ਦੀ, ਜੇ ਲਿੱਥਦਾ ਤਾਂ, ਜੇ ਲਿੱਥ ਜੂਗਾ ਤੁਸੀਂ ਜਦੋਂ ਮਰਜ਼ੀ ਦੱਸ ਦਿਓ, ਖਰਾਬ ਹੁੰਦਾ।
ਜੇ ਕਿਸੇ ਵੀ ਗੱਲ ਤੇ ਖਰਾਬ ਹੁੰਦੀ, ਉਹਦੀ ਕੋਈ ਗਾਰੰਟੀ ਨਹੀਂ ਹੋ।
ਮਤਲਬ ਇਹ ਸਲਾਬੇ ਦੇ ਉੱਤੇ ਟਿਕਣੇ ਵਾਲੀ ਚੀਜ਼ ਭਾਜੀ ਇਹੀ ਆ, ਇੱਕ ਇਹੀ ਚੀਜ਼ ਹੈ, ਵਾਟਰਪ੍ਰੂਫ ਆ ਇਹ।
ਨਹੀਂ, ਇਹਦੇ ਉੱਤੇ ਜੇ ਬਾਈ ਚਾਂਸ ਹੁਣ, ਅੱਛਾ, ਮੰਨ ਲਾ ਇੱਥੇ ਕੋਈ ਨਿਆਣਾ ਬੈਠਾ, ਕਿਸੇ ਨੇ ਇੱਦਾਂ ਖੇਡਦੇ ਖੋਡਦੇ
ਹਾਂਜੀ ਹਾਂਜੀ,
ਇਦਾਂ ਭਾਜੀ ਕੁਝ ਨਹੀਂ ਹੋਣਾ, ਲਓ ਜੋ
ਨੇ,
ਏਦਾਂ ਕੁਛ ਨਹੀਂ ਹੁੰਦਾ, ਥੋੜੇ ਬਹੁਤੇ ਨਾ
ਮਰਜ਼ੀ ਕਰੀਓ, ਇਦਾਂ ਨਹੀਂ ਕੁਝ ਵੀ ਇਹਨੂੰ ਹੋਣਾ ਹੈਗਾ, ਜੋ ਮਰਜ਼ੀ ਤੁਸੀਂ ਕਰੀਓ ਇਹਦੇ ਨਾਲ,
ਨੇੜੇ ਆ ਸੁੱਖਿਆ। ਨਹੀਂ ਨਹੀਂ, ਮੰਨ ਲਾ ਇਹਦੇ ਉੱਤੇ ਤਾਂ ਨਿਆਣਾ ਬੈਠਾ, ਚਾਹ ਡੋਲਤੀ ਫੜ ਕੇ ਜਾਂ ਪਾਣੀ ਪਾਤਾ,
ਇਦਾਂ ਨਹੀਂ ਭਾਜੀ ਕੁਝ ਵੀ ਹੋਊਗਾ।
ਝੋਲ ਹੋਊਗਾ, ਕਲਰ
ਕੁਝ ਵੀ ਨਹੀਂ ਹੋਣਾ,
ਹਾਂ, ਸਾਫ਼ ਹੋ ਜਾਊਗਾ ਭਾਜੀ, ਕੋਈ ਚੱਕਰ ਨਹੀਂ ਆ।
ਵਗੈਰਾ ਨਾ ਡਿੱਗੇ
ਪਾਣੀ ਮਾਰ ਕੇ ਉਸੇ ਵੇਲੇ।
ਹਾਂਜੀ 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 ਹਾਂਜੀ, ਪਾਣੀ ਮਾਰ ਕੇ ਸਾਫ਼ ਹੋ।
ਕੁਛ ਚੀਜ਼ਾਂ ਜਿਹਦਾ ਕਲਰ ਵਗੈਰਾ ਆ।
ਇਹ ਇਹਨਾਂ ਦਾ ਡਰਾਇੰਗ ਰੂਮ ਸੀਗਾ, ਤੁਹਾਨੂੰ ਲੌਬੀ ਲੱਗੀ ਉਹ ਦਿਖਾਉਣੇ ਹੈਗੇ ਆ, ਆਜੋ।
ਹੂੰ। ਆ ਜਾ ਆ ਜਾ, ਲੌਬੀ ਚੱਲਦੇ। ਨਾਲੇ ਤੁਹਾਨੂੰ ਇੱਕ ਗੱਲ ਦੱਸੀ, ਜਿੱਦਾਂ ਜਿਹੜੇ ਏਰੀਏ 'ਚ ਆਪਾਂ ਫਿਰਦੇ ਆ, ਸਲਾਬ ਵਾਸਤੇ ਮਸ਼ਹੂਰ ਆ ਸਾਡਾ ਦੁਆਬਾ, ਹਨਾ?
ਹਾਂਜੀ ਹਾਂਜੀ, ਸਾਨੂੰ ਚੋ ਵਗੈਰਾ ਲੱਗਦੇ ਇੱਧਰ।
ਤੇ ਹਾਂ, ਜਿਹੜੇ ਐਨ ਆਰ ਆਈ ਆ ਨਾ, ਤੁਹਾਡੇ ਘਰਾਂ ਦੇ ਵਿੱਚ ਬਾਈ ਬੰਦ ਜਦੋਂ ਆਪਾਂ ਬੰਦ ਛੱਡ ਦਿੰਦੇ ਆ ਤਾਂ ਵੈਸੇ ਹੀ ਰੰਗ ਡਿੱਗ ਡਿੱਗਣ ਲੱਗ ਜਾਂਦਾ ਆ ਸਲਾਬ ਨਾਲ।
ਹਾਂਜੀ, ਸਮੈਲ ਆਉਣ ਲੱਗ ਜਾਂਦੀ ਹੈਗੀ ਭਾਜੀ, ਜਿੱਦਾਂ ਸਾਰੇ ਲੋਕ ਜ਼ਿਆਦਾ ਲਾਈਟ ਕਲਰ ਪਸੰਦ ਕਰਦੇ, ਕਈ ਜਗ੍ਹਾ ਭਾਜੀ ਲਾਈਟ ਨਹੀਂ ਵੀ ਲੱਗਦਾ ਕਲਰ, ਜ਼ਰੂਰੀ ਨਹੀਂ ਹੈਗਾ ਕਿ ਕਈ ਵਾਰੀ ਕੰਧਾਂ ਜ਼ਿਆਦਾ ਖਰਾਬ ਹੁੰਦੀਆਂ ਹੈਗੀਆਂ, ਕਈ ਵਾਰੀ ਡਾਰਕ ਕਲਰ ਵੀ ਲਾਉਣਾ ਪੈਂਦਾ ਹੈਗਾ।
ਹਾਂ। ਹੂੰ। ਸੁੱਖਿਆ।
ਤੁਹਾਨੂੰ ਆਹ ਕਮਰਾ ਇੱਕ ਦਿਖਾਉਂਦੇ ਹੈਗੇ, ਇਹਦੇ ਵਿੱਚ ਬਿਲਕੁਲ ਵਾਈਟ ਕਲਰ ਲੱਗਾ ਹੋਇਆ। ਕਈ ਕਹਿੰਦੇ ਜੀ ਖਰਾਬ ਹੋ ਜਾਂਦਾ, ਆਹ ਦੇਖ ਲਓ ਤੁਸੀਂ ਲੱਗਾ ਹੋਇਆ, ਕਿਤੇ ਵੀ ਕੋਈ ਕਿਤੇ ਵੀ ਕੋਈ ਸਕ੍ਰੈਚ ਨਹੀਂ ਹੈਗਾ, ਗੰਦਾ ਵੀ ਨਹੀਂ ਹੋਇਆ ਕਿਤੇ।
ਹੂੰ। ਆ ਲਾਈਟ ਤਾਂ ਚਲਾਓ। ਅੱਛਾ, ਉਹ ਲਾਈਟ ਜਗਾ ਉੱਥੋਂ ਫਿਰ ਭਾਜੀ, ਜਦੋਂ ਲਾਈਟ ਜਗਾਉਂਗਾ ਫੇਰ ਦੇਖੀ।
ਲਓ ਭਾਜੀ, ਮਤਲਬ ਬਿਲਕੁਲ ਵਾਈਟ ਦੇ ਵਿੱਚ ਲੱਗਾ ਹੋਇਆ ਭਾਜੀ ਡਿਜ਼ਾਈਨ ਇਹ।
ਹਾਂ, ਹੁਣ ਜ਼ਿਆਦਾ ਸੋਹਣਾ ਲੱਗਦਾ ਕਮਰਾ, ਹਨਾ? ਬੜਾ ਸੋਹਣਾ ਯਾਰ ਇਹ।
ਮਤਲਬ ਲੋਕਾਂ ਦੀ ਸਾਰਿਆਂ ਦੀ ਪਸੰਦ ਜ਼ਿਆਦਾਤਰ ਇਦਾਂ ਹੁੰਦੀ ਹੈਗੀ ਆ। ਕੰਧਾਂ ਭਾਜੀ ਸਾਫ਼ ਚਾਹੀਦੀਆਂ, ਜੇ ਤੁਸੀਂ ਵਾਈਟ ਡਿਜ਼ਾਈਨ ਲਾਉਣੇ ਨਾ ਫਿਰ ਤੁਹਾਡੀਆਂ ਕੰਧਾਂ ਸਾਫ਼ ਚਾਹੀਦੀਆਂ, ਫੇਰ ਹੀ ਵਧੀਆ ਲੱਗਦਾ ਵਾਈਟ। ਜ਼ਿਆਦਾਤਰ ਨਹੀਂ ਤਾਂ ਕਲਰ ਥੋੜਾ ਜਿਹਾ ਲਵਾਓ ਜ਼ਿਆਦਾ ਵਧੀਆ। ਮਤਲਬ ਇਹਨਾਂ ਦੀਆਂ ਕੰਧਾਂ ਹੀ ਸਾਫ਼ ਸੀਗੀਆਂ, ਮੁੜ ਕੇ ਚਲੋ ਨਿਆਣੇ ਵੀ ਨਹੀਂ ਗੰਦਾ ਕਰਦੇ ਸੋਗਣਾ ਹਨਾ।
ਹਾਂ, ਜੇ ਮੰਨ ਲਾ ਛੱਤ ਤੇ ਲਵਾਉਣਾ ਪੈ ਜੇ ਫੇਰ?
ਛੱਤ ਦੇ ਵੀ ਭਾਜੀ ਲੱਗ ਜਾਂਦਾ, ਛੱਤ ਦਾ ਜਿਹੜਾ ਰੇਟ ਆ ਉਹ ਪੰਜ ਰੁਪਈਏ ਮਹਿੰਗੀ ਹੁੰਦੀ ਆ, ਪੱਚੀ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਲੱਗਣੀ ਆ।
ਪੱਚੀ ਰੁਪਏ।
ਪਲੇਨ ਹੋਣੀ ਚਾਹੀਦੀ ਸ਼ਾਇਦ।
ਛੱਤਾਂ ਵੀ ਲੱਗ ਜੂਗੀਆਂ, ਛੱਤਾਂ ਪਲੇਨ ਹੋਣ ਲੱਗ ਜੂਗੀਆਂ।
ਪੀਓਪੀ ਡਾਊਨ ਸੀਲਿੰਗ ਦੇ ਉੱਤੇ ਨਹੀਂ ਲੱਗਣੀ ਹੈਗੀ ਆ, ਪਲੇਨ ਛੱਤ ਦੇ ਉੱਤੇ ਭਾਜੀ ਲੱਗ ਜੂਗੀ।
ਅੱਛਾ, ਇਹ ਜੇ ਇਹ ਕਰਨ ਤੋਂ ਪਹਿਲਾਂ ਸ਼ਾਇਦ ਕੰਧ ਦੀ ਵੀ ਤਾਂ ਕਰਾਉਣੀ ਪੈਂਦੀ ਹੋਊ ਹਨਾ?
ਕੰਧ ਦੇ ਉੱਤੇ ਭਾਜੀ ਬਾਲ ਪੱਟੀ ਕਰਾਓ, ਇਸ ਸਿੰਗਲ ਕੋਡ ਕਰਾ ਲਓ, ਡਬਲ ਕੋਡ ਕਰਾ ਲਓ, ਯਾਨੀ ਕਿ ਦਾਣਾ ਨਾ ਕੋਈ ਵੀ ਭਾਜੀ ਰੜ ਕੇ, ਮਤਲਬ ਤੁਸੀਂ ਆ ਦੇਖੋ ਹੱਥ ਲਾ ਕੇ ਨਾ ਕੋਈ ਵੀ ਦਾਣਾ ਨਹੀਂ ਰੜਕਦਾ ਹੈਗਾ।
ਅੱਛਾ। ਹੂੰ। ਹਾਂ।
ਇਹਦੇ ਉੱਤੇ ਪਹਿਲਾਂ ਬਾਲ ਪੱਟੀ ਹੋਈ ਹੁੰਦੀ ਹੈ, ਇਹਦੇ ਕਰਕੇ ਬਿਲਕੁਲ ਮੁਲਾਇਮ ਆ ਇਹ, ਯਾਨੀ ਕਿ ਕੋਈ ਵੀ ਇਹਦੇ ਵਿੱਚ ਦਾਣਾ ਨਹੀਂ ਰੜਕੂਗਾ।
ਸੁੱਕਿਆ ਹੋ ਰਿਹਾ ਆਹ ਦੇਖ। ਹਾਂ, ਮਜ਼ਾ ਆ ਰਿਹਾ।
ਜਿੰਨੀ ਭਾਜੀ ਤੁਹਾਡੀ ਕੰਧ ਦੀ ਸਫਾਈ ਹੋਣੀ ਆ ਨਾ,
ਹਾਂਜੀ ਪੂਰਾ।
ਹੂੰ।
ਉਨਾ ਹੀ ਸਾਫ਼ ਵਾਲਪੇਪਰ ਲੱਗਣਾ ਅੰਦਰ।
ਨਹੀਂ ਹੈ ਤਾਂ ਪੂਰਾ ਮੁਲਾਇਮ, ਮਜ਼ਾ ਆ ਰਿਹਾ ਪੂਰਾ ਭਾਜੀ।
ਹਾਂਜੀ ਹਾਂਜੀ। ਆਹ ਤੁਹਾਨੂੰ ਇੱਕ ਆਹ ਕਮਰਾ ਲੱਗਾ ਹੋਇਆ, ਇਹ ਵੀ ਦੇਖੋ ਸੇਮ ਇਸੇ ਤਰ੍ਹਾਂ ਹੀ ਭਾਜੀ ਲਾਈਦੇ ਹੈਗੇ ਆ।
ਹਾਂ, ਇਹ ਬੰਦੇ ਬਾਹਰਲੇ ਆ?
ਇੱਕ ਕੰਧ ਆਪਾਂ, ਹਾਂਜੀ ਬੰਦੇ ਬਾਹਰ, ਬੰਦੇ ਬਾਹਰ ਆ ਭਾਜੀ, ਬੰਦੇ ਆਏ ਹੋਏ ਆ ਭਾਜੀ ਹੁਣੀ ਹੁਣ, ਇਹ ਆ ਜਾਂਦੇ ਆ ਛੇਤੀ ਹੋਈ, ਤੇ ਇਹਨਾਂ ਦੇ ਆਇਆ ਕਰਕੇ ਵੀਡੀਓ ਲੱਗੇ ਸੀ ਕਰਾਉਣ।
ਐ ਦੱਸ, ਬੰਦੇ ਬਾਹਰਲੇ? ਅੱਛਾ ਠੀਕ, ਅੱਛਾ ਠੀਕ ਹੈ।
ਇੱਕ ਕੰਧ ਹਾਈਲਾਈਟ ਹੋਊਗੀ ਭਾਜੀ, ਤਿੰਨ ਕੰਧਾਂ ਸੇਮ ਹੋਊਗੀਆਂ।
ਅੱਛਾ ਸੁੱਖਿਆ ਦੇਖ ਤਾਂ ਘੁਮਾ ਕੇ ਸੋਹਣਿਆ।
ਕਈ ਵਾਰੀ ਇਦਾਂ ਹੁੰਦਾ ਬੈੱਡ ਦੀ ਬੈਕ ਸਾਈਡ ਹਾਈਲਾਈਟ ਆ ਜਾਂਦੀ ਹੈ, ਕਈ ਵਾਰੀ ਐਲ ਸੀ ਡੀ ਵਾਲੀ ਬਾਈ ਹਾਈਲਾਈਟ ਆ ਜਾਂਦੀ ਹੈਗੀ ਆ ਨਾ।
ਹਾਂ।
ਇਦਾਂ ਜਿਹੜੀ ਕੰਧ ਪਲੇਨ ਹੋਊਗੀ ਇੱਕ ਹਾਈਲਾਈਟ ਹੋਊਗੀ, ਬਾਕੀ ਤਿੰਨ ਸੇਮ ਹੋਊਗੀਆਂ।
ਹੂੰ ਹੂੰ
ਕਲਰ ਕੰਬੀਨੇਸ਼ਨ ਨਾਲ ਬਿਲਕੁਲ ਮਿਲਿਆ ਹੋਊਗਾ, ਤੁਸੀਂ ਦੇਖ ਸਕਦੇ ਆ ਦੋਨਾਂ ਦੇ ਕਲਰ ਐਨ ਬਿਲਕੁਲ ਮਿਲਦੇ ਆ ਆਪਸ ਦੇ ਵਿੱਚ, ਹਨਾ।
ਹੂੰ ਹੂੰ।
ਸੈੱਟ ਬਣਾਉਣਾ ਤੁਸੀਂ ਭਾਜੀ ਬਸ ਡਿਜ਼ਾਈਨ ਸਿਲੈਕਟ ਕਰਨਾ ਆ, ਬਾਕੀ ਅਸੀਂ ਤੁਹਾਨੂੰ ਦੱਸਾਂਗੇ ਕਿੱਦਾਂ ਹੁੰਦੀ ਹੈ ਨਾ।
ਕਿਉਂ ਸੁੱਖਿਆ, ਮੈਂ ਕਿਹਾ ਕਿ ਕੰਮ ਪੂਰਾ ਘੈਂਟ ਆ, ਨਾਲੇ ਇਦਾਂ ਨਾ ਜਦੋਂ ਹੁਣ ਬਜ਼ੁਰਗ ਵੀ ਆ ਕੇ ਵੀ ਦੇਖਣਗੇ ਇਹਨਾਂ ਦਾ ਘਰ ਤਾਂ ਕੰਧਾਂ ਹੀ ਦੇਖੀ ਜਾਣਗੇ ਕਿ ਮੁੰਡਿਆਂ ਨੇ ਸੋਹਣਾ ਕੰਮ
ਹਾਂਜੀ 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 ਹਾਂਜੀ। ਕੰਧਾਂ ਹੀ ਦੇਖੀ ਜਾਣਗੇ ਭਾਜੀ।
ਬਿਲਕੁਲ ਭਾਜੀ।
ਕੀਤਾ ਹਨਾ। ਵਧੀਆ, ਇਹ ਸਾਰਾ ਸੇਮ ਰੇਟ ਵਾਲਾ ਹੈ ਨਾ?
ਹਾਂਜੀ ਭਾਜੀ, ਸਾਰਾ ਸਾਰਾ ਸੇਮ ਰੇਟ ਆ। ਇਹਦੇ ਵਿੱਚ ਅਸੀਂ ਕਿਚਨ ਵੀ ਲਗਾਈ ਹੋਈ ਹੈਗੀ ਇਹਦੇ ਵਿੱਚ ਦੇਖੋ।
ਹਾਂ।
ਹਾਂਜੀ
ਓਏ ਸੁੱਖਿਆ ਇੱਧਰ ਆ ਓਏ, ਯਾਰ ਰਸੋਈ ਦੇ ਵਿੱਚ ਡਰ ਨਹੀਂ ਹੁੰਦਾ ਵਾਲ ਪੇਪਰ ਨੂੰ?
ਨਹੀਂ ਭਾਜੀ, ਇਹ ਕਿਚਨ ਦੇ ਵਿੱਚ ਜਿੱਦਾਂ ਆਹ ਜਿੱਦਾਂ ਆਪਣਾ ਗੈਸ ਚੁੱਲ੍ਹਾ ਆ, ਇੱਥੇ ਜ਼ਿਆਦਾਤਰ ਤਾਕੀ ਹੁੰਦੀ ਆ, ਚਿਮਨੀ ਲੱਗੀ ਹੁੰਦੀ ਹੈਗੀ ਆ, ਕੋਈ ਚੱਕਰ ਨਹੀਂ, ਇੰਨੀ ਇੰਨੀ ਟਾਇਲ ਲੱਗੀ ਹੈਗੀ, ਉਹਦੇ ਉੱਤੇ ਤੁਸੀਂ ਲਗਾ ਸਕਦੇ ਆ, ਕੋਈ ਚੱਕਰ ਨਹੀਂ ਹੈਗਾ ਭਾਜੀ।
ਹਾਂ ਹਾਂ, ਇਹ ਤੁਹਾਡਾ ਭਲਾ ਹੋ ਜਾਵੇ।
ਮਤਲਬ ਇਹ ਗੰਦਾ ਵੀ ਹੁੰਦਾ ਨਾ, ਇਹਨੂੰ ਹੱਥ ਮਾਰੋ, ਕੱਪੜਾ ਮਾਰੋ, ਸਾਫ਼ ਕਰ ਲਓ ਤੁਸੀਂ ਕੰਮ ਕਰਨ ਤੋਂ ਬਾਅਦ।
ਸੁੱਖਿਆ ਪਿੱਛੇ ਘੁਮਾ ਓਏ ਕੈਮਰਾ ਮਾਮਾ, ਆਹ ਦੇਖ ਤੂੰ ਇੱਕ ਵਾਰੀ ਗੌਰ ਨਾਲ ਕੀ ਚੀਜ਼ ਬਣਾਈ ਹੋ ਹਨਾ। ਯਾਰ ਘੈਂਟ ਆ ਕੰਮ ਤੁਹਾਡਾ ਪੂਰਾ ਵੀ, ਇਹ ਸਾਫ ਸਫਾਈ ਆ ਨਾਲੇ ਅੰਦਰ ਪੂਰੀ ਹਨਾ।
ਹਾਂਜੀ ਬਿਲਕੁਲ ਬਿਲਕੁਲ ਭਾਜੀ, ਸਾਫ਼ ਸਫਾਈ ਆ, ਬਿਲਕੁਲ ਸਾਫ਼ ਰਹਿੰਦਾ ਹੈਗਾ ਆ।
ਮੰਨਦਾ ਸੁੱਖਿਆ, ਘੁਮਾ ਕੇ ਦੇਖ।
ਮਤਲਬ ਇਦਾਂ ਨਹੀਂ ਹੈਗਾ, ਤੁਹਾਨੂੰ ਪਤਾ ਵੇ ਕਿਚਨ ਦੇ ਵਿੱਚ ਰੰਗ ਤਾਂ ਗੰਦਾ ਹੋਇਆ ਹੀ ਹੁੰਦਾ, ਉਹਦਾ ਮਹੀਨਾ ਵੀ ਨਹੀਂ ਕੱਢਦਾ।
ਹਾਂ, ਕੰਧਾਂ ਕਾਲੀਆਂ ਹੋ ਜਾਂਦੀਆਂ ਨੇ ਹਨਾ ਕਿ ਜਦੋਂ ਆਪਾਂ ਫਰਾਈ ਕਰਦੇ ਆ ਕੁਝ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਚੱਕਰ ਹੈਗਾ ਆ।
ਸੋਹਣਾ ਕੰਮ ਆ ਯਾਰ। ਅੱਛਾ, ਇਹਦਾ ਡਰ ਨਹੀਂ ਹੈਗਾ ਨਾ ਕਿ ਇਹਦਾ ਬਸ ਥੋੜਾ ਕਸਟਮਰ ਧਿਆਨ ਰੱਖੇ ਕਿ ਹਾਂ ਇਹਦੇ ਨੇੜੇ ਤੇੜੇ ਗੈਸ ਨਾ ਬਾਲੋ ਹਨਾ, ਨਾਲ ਜੋੜ ਕੇ ਜਮੇ।
ਇਹਦਾ ਕੋਈ ਡਰ ਨਹੀਂ ਭਾਜੀ, ਇਦਾਂ ਨਹੀਂ ਕੋਈ ਵੀ ਡਰ ਹੈਗਾ। ਹਾਂਜੀ ਹਾਂਜੀ ਹਾਂਜੀ।
ਠੀਕ ਆ।
ਬਾਕੀ ਸਟੋਰ ਵਗੈਰਾ ਆ, ਸਟੋਰ ਦੇ ਵਿੱਚ ਤੁਸੀਂ ਸਪੈਸ਼ਲ ਲਗਵਾ ਸਕਦੇ ਆ ਕਿ ਭਾਜੀ ਉਹਨਾਂ ਨੇ ਅਲੱਗ ਤੋਂ ਹੀ ਲਗਵਾਇਆ ਹੈਗਾ ਆ।
ਜੇ ਮੰਨ ਲਾ ਇਹਨਾਂ ਦੇ ਜਿੱਦਾਂ, ਹਾਂ, ਜਿਵੇਂ ਮੰਨ ਲਾ ਦਰਵਾਜ਼ਿਆਂ ਦੀ ਵੇਸਟਿੰਗ ਬਚ ਗਈ।
ਮਤਲਬ ਅਸੀਂ ਨਹੀਂ ਤਾਂ ਬੇਸਟਿੰਗ ਜਿਹੜੀ ਹੁੰਦੀ ਨਾ, ਉਹ ਵੀ ਲਾ ਦਈਦੀ ਹੈਗੀ ਹੈ ਸਟੋਰ ਦੇ ਵਿੱਚ। ਪਰ ਹਾਂਜੀ ਹਾਂਜੀ ਹਾਂਜੀ, ਉਹ ਉਹ ਸਾਰੀ ਸਟੋਰ 'ਤੇ ਲਗਾ ਦਈਦੀ ਆ, ਬਾਥਰੂਮਾਂ 'ਚ ਲਗਾ, ਪਰ ਇਹਨਾਂ ਨੇ ਨਹੀਂ ਇੱਦਾਂ ਲਵਾਈ, ਇਹਨਾਂ ਨੇ ਅਲੱਗ ਤੋਂ ਹੀ ਲਵਾਇਆ ਹੈਗਾ ਆ।
ਉਹ ਸਾਰੇ ਸਟੋਰ 'ਚ ਲਗਾ ਦਿੱਤੀ ਹੈ, ਪਰ ਭਾਜੀ ਹੁਣੀ ਚਾਹੁੰਦੇ ਸੀ ਕਿ ਆਪਾਂ ਅ, ਨਵਾਂ ਹੀ ਲਗਵਾਉਣਾ ਸਾਰਾ ਦੁਬਾਰਾ।
ਹੂੰ। ਸੁਖਿਆ ਇੱਧਰ ਆ ਓਏ। ਠੀਕ ਆ,
ਇਹ ਭਾਜੀ ਦੇਖੋ, ਇਹ ਇਹਦਾ ਇੱਕ ਟੈਕਸਚਰ ਦੇਖੋ ਕਿੰਨਾ ਸੋਹਣਾ ਆ, ਇਦਾਂ ਲੱਗਦਾ ਚਟਾਈ ਜੀ ਵਾਲਾ ਹੁੰਦਾ ਨਾ ਮੈਟ ਜਿਹਾ, ਸੇਮ ਉਦਾਂ ਦਾ ਹੀ ਬਣਿਆ ਹੋਇਆ ਆ ਇਹ।
ਚੱਕ ਤਾਂ। ਹੂੰ ਹੂੰ ਹੂੰ। ਨਹੀਂ, ਜਿੰਨਾ ਭਰਾ ਨੇ ਘਰ ਸੋਹਣਾ ਬਣਾਇਆ ਨਾ, ਆ ਮੇਰੇ ਤੇ ਕਿਤਾਬਾਂ ਦੀ ਕਲੈਕਸ਼ਨ ਵੀ ਉਨੀ ਸੋਹਣੀ ਆ। ਆਹ ਦੇਖ, ਠੰਡੀ ਠੰਡੀ ਧਰਤੀ ਨਿੱਘੇ ਲੋਕ।
ਠੰਡੀ ਧਰਤੀ ਨਿੱਘੇ ਲੋਕ।
ਆਹ ਦੇਖ ਕਿੰਨੀਆਂ ਸੋਹਣੀਆਂ ਕਿਤਾਬਾਂ ਬਾਈ ਕੋਲੇ ਪਈਆਂ ਆ ਹਨਾ।
ਹਾਂਜੀ, ਹਰ ਬੰਦੇ ਦੀ ਭਾਜੀ ਆਪਣੀ ਆਪਣੀ
ਆ ਜਾ। ਹਾਂ
ਭਾਜੀ ਇਹ ਜਿੰਨੀਆਂ ਵੀ ਕਿਤਾਬਾਂ ਭਾਜੀ ਉਹਨਾਂ ਨੇ ਆਪ ਲਿਖੀਆਂ ਆ।
ਚੁਆਇਸ ਹੁੰਦੀ ਹੈਗੀ।
ਹਾਂ। ਅੱਛਾ, ਬਾਈ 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 ਦੇ ਫਾਦਰ ਰਾਈਟਰ ਆ?
ਹਾਂਜੀ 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 ਹਾਂਜੀ।
ਬੰਦੇ ਘੈਂਟ ਆ ਤੁਸੀਂ ਭਾਜੀ, ਬਹੁਤ ਵਧੀਆ।
ਇਹਨਾਂ ਨੂੰ ਮਿਲੋ ਪਹਿਲਾਂ ਤਾਂ।
ਨਹੀਂ, ਬਹੁਤ ਵਧੀਆ ਗੱਲ ਆ ਯਾਰ।
ਇਹ ਭਾਜੀ ਉਹਨਾਂ ਦਾ ਘਰ ਆ ਇਹ।
ਹੂੰ
ਹਾਂਜੀ, ਇਹ ਨਿਊਜ਼ੀਲੈਂਡ ਨਿਊਜ਼ੀਲੈਂਡ ਤੋਂ ਆਏ ਨਾ ਭਾਜੀ ਤੁਸੀਂ? ਇਹ ਭਾਜੀ ਹੁਣੀ ਨਿਊਜ਼ੀਲੈਂਡ ਤੋਂ ਆਏ ਆ ਜੀ।
ਹਾਂਜੀ,
ਨਹੀਂ ਵਧੀਆ ਬਾਈ, ਘਰ ਵੀ ਘੈਂਟ ਆ, ਬਾਈ ਦਾ ਬਾਪੂ ਵੀ ਘੈਂਟ ਆ। ਆਹੋ, ਉੱਪਰ ਜਾਣਾ, ਆ ਜਾ।
ਆ ਉੱਪਰ ਵੀ ਤੁਹਾਨੂੰ ਆਜੋ ਦਿਖਾ ਦਈਏ, ਇਦਾਂ ਹੀ ਇਸੇ ਤਰ੍ਹਾਂ ਉੱਪਰ ਵੀ ਸੇਮ ਇਦਾਂ ਹੀ ਲੱਗੀ ਹੋਈ ਆ।
ਹੂੰ ਬਈ ਬੜੇ ਇਹਨਾਂ ਕਮਰੇ ਬਹੁਤ ਆ ਇਹਨਾਂ ਦੇ ਤਾਂ।
ਕਮਰੇ ਬਹੁਤ, ਕੋਠੀ ਵੱਡੀ ਆ ਭਾਜੀ।
ਹੈਂ,
ਬਾਕੀ ਦੂਜੀ ਗੱਲ ਇਹ ਆ, ਜ਼ਿਆਦਾਤਰ ਨਾ ਲੋਬੀਆਂ ਜਿਹੜੀਆਂ ਹੁੰਦੀਆਂ ਸੇਮ ਹੀ ਲੱਗਦੀਆਂ ਹੁੰਦੀਆਂ, ਜੋ ਥੱਲੇ ਡਿਜ਼ਾਈਨ ਆ ਲੋਬੀ ਦੋਨੇ ਦੋਨੇ ਲੋਬੀਆਂ ਸੇਮ ਹੀ ਵਧੀਆ ਲੱਗਦੀਆਂ ਹੈ।
ਹਾਂ
ਕਈ ਲੋਕੀ ਅਲੱਗ-ਅਲੱਗ ਵੀ ਲਵਾਉਂਦੇ ਹੈਗੇ ਆ, ਅਲੱਗ-ਅਲੱਗ ਵੀ ਸੋਹਣੀਆਂ ਲੱਗਦੀਆਂ।
ਯਾਰ ਜਿੰਨਾ ਜਿੰਨਾ ਵੱਡਾ ਘਰ ਆ, ਇਹਦਾ ਟਾਈਮ ਬੜਾ ਲੱਗ ਗਿਆ ਹੋਣਾ ਲਾਉਂਦਿਆਂ ਨੂੰ।
ਹਾਂਜੀ ਹਾਂਜੀ। ਨਹੀਂ ਨਹੀਂ ਭਾਜੀ, ਇਹ ਆਪਣੇ ਚਾਰ ਦਿਨ ਲਏ ਸੀਗੇ ਭਾਜੀ ਤੁਹਾਡੇ ਕੋਲ, ਚਾਰ ਦਿਨ ਲਏ ਸੀਗੇ, ਤੀਜੇ ਦਿਨ ਸ਼ਾਮ ਤੱਕ ਕੋਈ ਇੱਕ ਕੰਧ ਰਹਿ ਗਈ ਸੀਗੀ, ਤੁਸੀਂ ਇਹ ਹਿਸਾਬ ਲਾ ਲਓ। ਜਾਣੀ ਕਿ ਪੂਰੀ ਇਦਾਂ ਨਹੀਂ ਹੈਗਾ ਕੋਈ ਫਾਹਾ ਵੱਢਿਆ, ਤੁਸੀਂ ਕੰਮ ਚੈੱਕ ਕਰ ਸਕਦੇ, ਪੂਰੀ ਤਸੱਲੀ ਨਾਲ ਕੀਤਾ ਆ।
ਤੁਹਾਨੂੰ ਮੈਂ ਇੱਕ ਹੋਰ ਚੀਜ਼ ਦੱਸਾਂ, ਮਤਲਬ ਬਹੁਤ ਜਾਣੇ ਕਹਿਣ ਲੱਗ ਜਾਂਦੇ ਜਿਨ੍ਹਾਂ ਨੇ ਨਹੀਂ ਕਦੇ ਘਰੇ ਵਾਲਪੇਪਰ ਦੇ ਲਵਾਏ, ਉਹ ਵਾਲਪੇਪਰ ਲਵਾ ਕੇ ਘਰੇ ਫੈਵੀਕੋਲ ਦੀ ਸਮੈਲ ਹੀ ਨਹੀਂ ਜਾਂਦੀ, ਹਨਾ? ਬਹੁਤ ਜਾਣੇ ਕਹਿ ਦਿੰਦੇ ਆ ਕੋਈ ਨਹੀਂ ਆਉਂਦੀ ਯਾਰ।
ਆ ਤੁਸੀਂ ਭਾਜੀ ਚੈੱਕ ਕਰ ਸਕਦੇ ਆ, ਨਾਲੇ ਕੋਠੀ ਬੰਦ ਰਹਿੰਦੀ ਆ।
ਭਾਜੀ ਹੁਣਾਂ ਦੀ ਦੋ ਕੋਠੀਆਂ ਆ। ਭਾਜੀ ਹੁਣੀ ਜਦੋਂ ਇੱਥੇ ਆਉਂਦੇ, ਭਾਜੀ ਕਹਿੰਦੇ ਇਸ ਸਾਲ ਅਸੀਂ ਇੱਥੇ ਹੀ ਰਹੇ ਆ।
ਆ ਵੀ ਆ ਗਿਆ ਕਮਰਾ ਇੱਕ, ਇੱਧਰ ਵੀ ਆ।
ਇੱਕ ਇਹ ਵੀ ਇਹ ਵੀ ਭਾਜੀ ਦੇਖੋ ਕਿੰਨੀ ਵਧੀਆ ਚੀਜ਼ ਬਣਾਈ ਹੋਈ ਆ ਤੁਸੀਂ ਦੀ।
ਹੈਂ,
ਆਹ ਦੇਖੋ ਬੈੱਡ ਦੀ ਬੈਕਗ੍ਰਾਉਂਡ ਦੇਖੋ ਕਿੰਨੀ ਵਧੀਆ ਲੱਗ ਰਹੀ ਹੈਗੀ ਹੈ ਨਾ, ਬਹੁਤ ਸੋਹਣੀ ਚੀਜ਼ ਬਣੀ ਹੋਈ ਹੈਗੀ ਆ।
ਹਾਂ ਵਧੀਆ। ਸੁੱਖਿਆ ਕਿੱਦਾਂ ਹਨਾ, ਘੈਂਟ ਆ, ਪੂਰਾ ਘੈਂਟ ਕੰਮ ਆ ਬਈ। ਲਾਈਟਾਂ ਲੂਟਾਂ ਵੱਡੀਆਂ ਲਾਓ ਘਰੇ, ਦੇਖਿਓ ਘਰ ਹੋਰ ਸੋਹਣਾ ਲੱਗੂ, ਹਨਾ?
ਹਾਂਜੀ,
ਲਾਈਟਾਂ ਇਹਦੇ ਵਾਰਮ ਲਾਈਟਾਂ ਲਾਓ ਘਰ 'ਚ, ਦੇਖੀ ਤੇਰੇ ਘਰ ਦਾ ਬਈ ਹੁਸਨ ਵੱਧ ਜਾਣਾ ਹੋਰ, ਘਰ ਤੇਰਾ ਬਹੁਤ ਸੋਹਣਾ ਹੈ।
ਸੇਮ ਭਾਜੀ ਇਦਾਂ ਹੀ ਆ। ਆਹ ਬੈੱਡ ਦੀ ਬੈਕ ਸਾਈਡ ਆ, ਇਹਦੀ ਵੀ ਅਲੱਗ ਤੋਂ ਹੀ ਆ, ਪਤਾ ਲੱਗਦਾ ਬਾਹਰਲਿਆਂ ਦਾ ਘਰ ਆ।
ਹੂੰ ਵਧੀਆ। ਬਾਹਰ ਦੇ ਘਰ ਤਾਂ ਬਾਹਰੋਂ ਹੀ ਪਤਾ ਲੱਗ ਜਾਂਦੇ ਆ, ਟਾਈਲਾਂ ਨਾ ਭਰਿਓ, ਹਨਾ ਸਾਡੇ ਵਾਲੇ।
ਮਤਲਬ ਇਹ ਡਿੱਖਾ ਨਹੀਂ ਡਿੱਗਣ ਦਿੰਦੇ ਟਾਈਲਾਂ ਤੇ, ਕਹਿੰਦੇ ਬਸ ਸਫਾਈ ਰੱਖੋ ਫੇਰ ਹੀ ਘਰ ਆਉਣਾ ਅਸੀਂ।
ਹਾਂ ਆ ਦੇ ਲਾ, ਇਹ ਬਾਹਰਲੇ ਦੇ ਘਰ ਨਾ ਦੁਆਬੇ ਜਾਓ ਤਾਂ ਹੀ ਪਤਾ ਲੱਗ ਜਾਂਦਾ ਦੂਰੋਂ ਹੀ ਵੀ ਵੱਡੀ ਕੋਠੀ ਆ, ਟੈਂਕੀ ਦੇ ਬਾਜ ਧਰਿਆ ਆ, ਬਾਹਰ ਟਾਈਲਾਂ ਹੀ ਟਾਈਲਾਂ ਲਾਈਆਂ ਆ, ਅੰਦਰ ਕੋਈ ਅੱਜ ਦਾ ਆਹ ਦੇਖ ਕਿੰਨਾ ਸੋਹਣਾ ਕੰਮ ਕਰਾਇਆ ਆ, ਜਾਂ ਸਫਾਰੀ ਖੜੀ ਆ ਜਾਂ ਫੋਰਚੂਨਰ, ਉਹ ਹੁਣੇ ਵੀ ਮੰਗੀ ਜਾਂਦੇ ਸੀ, ਕਹਿੰਦੇ ਦਵਾ ਦਿਓ ਸਾਨੂੰ। ਮਤਲਬ ਕਿ ਵਧੀਆ ਪੈਸਾ ਬਹੁਤ ਹੈ ਇਨਕੇ ਪਾਸ।
ਮਤਲਬ ਭਾਜੀ ਕੰਮ ਦੇਖ ਕੇ ਹੀ ਪਤਾ ਲੱਗਦਾ ਹੈਗਾ ਹਨਾ।
ਆਹੋ, ਤੇ ਐਂ ਦੱਸ,
ਤੁਸੀਂ ਦੇਖ ਸਕਦੇ, ਤੁਸੀਂ ਚਲੋ ਤੁਸੀਂ ਤਾਂ ਕੰਮ ਦੇਖਦੇ ਰਹਿੰਦੇ, ਤੁਹਾਨੂੰ ਤਾਂ ਪਤਾ ਹੀ ਆ ਹਨਾ, ਫਰਕ ਤਾਂ ਹੁੰਦਾ ਹੀ ਆ
ਹਾਂ ਐਂ ਦੱਸ ਬਾਈ, ਸਾਡੀ ਰੇਂਜ ਕਿੱਥੇ ਕਿੱਥੇ ਤੱਕ ਆ? ਕੇ ਮੰਨ ਲਾ ਹੁਣ ਵੀਡੀਓ ਤਾਂ ਸਾਰੇ ਪਾਸੇ ਚੱਲ ਪੈਣੀ ਆ,
ਭਾਜੀ। ਲਗਭਗ ਡੇਢ ਸੌ ਕਿਲੋਮੀਟਰ ਏਰੀਆ ਦਾ ਪੰਜਾਬ ਅਸੀਂ ਕੋਈ ਕਹਿ ਦੇਵੇ ਤਾਂ ਭੱਜ ਕੇ ਦੌੜੇ ਹੀ ਜਾਈਦਾ ਹੈਗਾ ਆ,
ਇਹਦਾ ਬਠਿੰਡੇ ਤੱਕ ਵੀ ਪਹੁੰਚ ਜਾਂਦੇ ਹੋ ਤਾਂ ਫਿਰ ਬਹੁਤ ਦੂਰ ਆ।
ਪਹੁੰਚ ਜਾਂਦੇ ਆ ਭਾਜੀ, ਇਦਾਂ ਦੀ ਕੋਈ ਗੱਲ ਨਹੀਂ।
ਹੈਂ
ਕੰਮ ਹੋਵੇ ਬਸ, ਇਦਾਂ ਨਾ ਹੋਵੇ ਕਿ ਭਾਜੀ ਦੋ ਕਮਰਿਆਂ ਲਈ ਸਾਨੂੰ ਬਠਿੰਡੇ ਬੁਲਾ ਲਓ, ਫੇਰ ਨਹੀਂ ਅਸੀਂ ਆਉਣਾ ਹੈਗਾ।
ਕੰਮ ਹੋਣਾ ਚਾਹੀਦਾ, ਫੇਰ ਤਾਂ ਕੋਈ ਚੱਕਰ ਨਹੀਂ।
ਹਾਂ
ਕੰਮ ਹੋਵੇ ਭਾਜੀ, ਪੂਰੀ ਕੋਠੀ ਦਾ ਕੰਮ ਹੋਵੇ, ਅਸੀਂ ਕੰਮ ਕਰਕੇ ਦੇਵਾਂਗੇ। ਹਾਂ, ਪੇਮੈਂਟ ਅਸੀਂ ਪਹਿਲਾਂ ਲਈਦੀ ਆ ਭਾਜੀ, ਬੁਲਾਉਣ ਤੋਂ ਪਹਿਲਾਂ ਚਾਹੇ ਇੱਕ ਵਾਰੀ ਵੀਡੀਓ ਪੂਰੀ ਦੇਖ ਲਿਓ, ਅਸੀਂ ਸਾਰੀਆਂ ਵੀਡੀਓ ਦੇ ਵਿੱਚ
ਅੱਛਾ, ਅੱਧੀ ਬਾਅਦ ਚੋਂ।
ਉਹ ਵੀ ਭਾਜੀ ਜਿਹੜੀ ਹਾਫ ਪੇਮੈਂਟ ਲੈਨੇ ਆ, ਖਾਤੇ 'ਚ ਕੋਈ ਨਹੀਂ ਪਾਉਣੇ, ਜਦੋਂ ਅਸੀਂ ਆਣੇ ਆ ਉੱਥੇ ਆ ਕੇ ਲੈਣੇ ਆ।
ਦੱਸਿਆ,
ਇਹ ਨਹੀਂ ਉਹ
ਅੱਛਾ,
ਉੱਥੇ ਆ ਕੇ ਲੈਣੇ ਆ ਕਿ ਤੁਸੀਂ ਖਾਤੇ,
ਕਈ ਬੰਦੇ ਸਾਡੇ ਨਾਂ ਤੇ ਨਾ ਖਾਤੇ 'ਚ ਪੈਸੇ ਪਾਏ ਇੱਕ ਦੋ ਬੰਦਿਆਂ ਨੇ, ਤੇ ਇਦਾਂ ਆਪਣੀ ਬਦਨਾਮੀ ਹੁੰਦੀ ਆ।
ਹਾਂ
ਪਹਿਲਾਂ ਕਿਸੇ ਨੇ ਪੈਸੇ ਨਹੀਂ ਪਾਣੇ ਹੈਗੇ,
ਮਤਲਬ ਜਿਹੜਾ ਖਾਤਾ ਹੋਊਗਾ ਨਾ ਭਾਜੀ ਸਾਡਾ ਕਰੰਟ ਅਕਾਊਂਟ ਹੀ ਆ, ਸਟਾਰ ਫਲੈਕਸ ਪ੍ਰਿੰਟਿੰਗ ਦੇ ਨਾਂ ਤੇ ਆ, ਉਸੇ ਸਕੈਨਰ ਦੇ ਉੱਤੇ ਪੈਸੇ ਪਵਾਈਦੇ ਹੈਗੇ ਆ, ਉੱਦਾਂ ਨਹੀਂ।
ਹਾਂ ਹੂੰ ਹੂੰ ਹਾਂ
ਮਤਲਬ ਅਸੀਂ ਆਪਣੇ ਪਰਸਨਲ ਸੇਵਿੰਗ ਅਕਾਊਂਟ ਵਿੱਚ ਵੀ ਨਹੀਂ ਪਵਾ ਕੇ ਖੁਸ਼ ਹੈਗੇ ਭਾਜੀ, ਨਾ ਅਸੀਂ ਪਵਾਈਦੇ, ਕਈ ਵਾਰੀ ਪਵਾ ਲਈਦੇ, ਪਰ ਨਹੀਂ, ਅਸੀਂ ਚਾਹੁੰਦੇ ਕਿ ਗਾਹਕ ਦੀ ਤਸੱਲੀ ਹੋਵੇ ਇਹਦੇ ਵਿੱਚ ਹਨਾ।
ਹੂੰ ਅੱਛਾ, ਜੇ ਮੰਨ ਲਾ ਇਹਨਾਂ ਨੇ, ਆਪਾਂ ਇਹਨਾਂ ਦੇ ਘਰੇ ਨਹੀਂ ਪਹੁੰਚ ਸਕਦੇ ਇਸ ਵੇਲੇ, ਇਹਨਾਂ ਕੋਲੇ ਆਪਦੇ ਘਰ ਦਾ ਨਕਸ਼ਾ ਹੈਗਾ ਆ, ਆਪਣੇ ਕੋਲੇ ਤਾਂ ਵੀ ਸਾਈਜ਼ ਪਹੁੰਚ ਜੂਗਾ?
ਹਾਂਜੀ ਹਾਂਜੀ ਹਾਂਜੀ, ਸਾਈਜ਼ ਪਹੁੰਚ ਜਾਂਦੇ ਹੈਗੇ ਭਾਜੀ।
ਹਾਂ
ਹਾਂਜੀ, ਵਿਜ਼ਿਟ ਸਾਨੂੰ ਕਰਨਾ ਹੀ ਪੈਣਾ ਹੈਗਾ ਆ।
ਪਰ ਫਿਰ ਵੀ ਕਰਨਾ ਹੀ ਪੈਣਾ ਨਾ ਭਾਜੀ।
ਅਸੀਂ ਪਹਿਲਾਂ ਇੱਕ ਵਾਰੀ ਆਵਾਂਗੇ, ਪਹਿਲਾਂ ਆ ਕੇ ਸਾਈਜ਼ ਵਗੈਰਾ ਲਵਾਂਗੇ ਕੰਧਾਂ ਦੀ, ਮੇਜਰਮੈਂਟ ਸਾਰੀ ਲੈ ਕੇ
ਹਾਂ
ਕਿਹੜੀ ਕੰਧ ਤੇ ਕਿਹੜਾ ਡਿਜ਼ਾਈਨ ਲੈਣਾ ਹੈ ਨਾ, ਸਾਰਾ
ਜਿੱਦਣ ਮੰਨ ਲਓ, ਹਾਂ ਮੰਨ ਲਾ, ਹਾਂ
ਜੋ ਰਿਪੇਅਰ ਹੋਣੇ ਵਾਲੀ ਆ ਉਹ ਰਿਪੇਅਰ ਕਰਾ ਕੇ ਦੇਵਾਂ। ਐਦਾਂ ਨਹੀਂ ਹੋਊਗਾ ਕਿ ਬਿਨਾਂ ਰਿਪੇਅਰ ਦੇ ਉੱਤੋਂ ਲਾ ਦੇਵਾਂਗੇ ਇਦਾਂ ਹੀ, ਨਹੀਂ ਨਹੀਂ।
ਜੇ ਮੰਨ ਲਾ ਰਿਪੇਅਰ ਹੋਇਆ ਖੜਿਆ, ਸਭ ਕੁਝ ਠੀਕ ਆ, ਕੰਧਾਂ ਕੁੰਧਾਂ ਸਾਫ਼ ਆ, ਕਿੰਨੇ ਟਾਈਮ ਚ ਲਾ ਕੇ ਦੇ ਦੂੰ ਸਾਰੇ ਘਰ ਨੂੰ?
ਹਾਂਜੀ, ਤੁਸੀਂ ਭਾਜੀ ਇੱਕ ਹਫ਼ਤਾ ਰੱਖੋ, ਇੱਕ ਹਫ਼ਤੇ ਦੇ ਵਿੱਚ ਤੁਹਾਨੂੰ ਕੋਠੀ ਕੰਪਲੀਟ ਮਿਲੂ। ਅੱਜ ਸੋਮਵਾਰ ਤੁਸੀਂ ਕਹਿੰਦੇ ਆ, ਅਗਲੇ ਐਤਵਾਰ ਤੁਸੀਂ ਆਪਣੇ ਘਰ ਬਿਲਕੁਲ ਕੰਪਲੀਟ ਬੈਠੇ ਹੋਵੋਗੇ, ਕਿਉਂਕਿ ਇੱਕ ਦਿਨ ਸਾਨੂੰ ਜਾਣ ਨੂੰ ਲੱਗੂ, ਅਸੀਂ ਪ੍ਰਿੰਟ ਸਾਈਜ਼ ਵਗੈਰਾ ਲੈ ਕੇ ਆਵਾਂਗੇ, ਦੂਜੇ ਦਿਨ ਤੁਹਾਡੇ ਡਿਜ਼ਾਈਨ ਸਿਲੈਕਟ ਹੁੰਦੇ ਹੈਗੇ ਆ, ਅਗਲੇ ਦਿਨ ਪ੍ਰਿੰਟਿੰਗ ਹੁੰਦੀ ਆ, ਤਿੰਨ ਦਿਨ ਸਾਨੂੰ ਲਾਉਣ ਨੂੰ ਚਾਹੀਦਾ ਹੀ ਆ ਭਾਜੀ ਡਬਲ ਸਟੋਰੀ ਦੇ।
ਹਾਂ ਬਸ ਠੀਕ ਹੈ। ਹਾਂ, ਤੇ ਜੇ ਮੰਨ ਲਾ ਮੁੰਡਿਆਂ ਨੇ ਕਿਤੇ ਗਿਆ ਨੇ ਵਾਲਪੇਪਰ ਗਲਤ ਲਾਤਾ ਜਾਂ ਕਿਤੇ ਡੈਮੇਜ ਨਿਕਲਿਆ, ਫਿਰ ਨਵਾਂ ਨਵਾਂ ਲਾ ਕੇ ਦੇਣਾ ਪੈਣਾ ਉਹਦੀ ਜਗ੍ਹਾ ਹੈ,
ਉਹ ਸਾਡੀ ਜ਼ਿੰਮੇਵਾਰੀ ਹੈ ਭਾਜੀ, ਫੇ ਨਵਾਂ ਹੀ ਨਵਾਂ ਨਵਾਂ ਹੀ ਲੱਗਦਾ ਭਾਜੀ, ਜਿਹੜਾ ਖਰਾਬ ਹੋ ਗਿਆ ਉਹਦਾ ਭਾਜੀ ਕੋਈ ਹੱਲ ਨਹੀਂ ਹੈਗਾ, ਨਵਾਂ ਹੀ ਲੱਗਦਾ।
ਨਵਾਂ ਲਾ ਕੇ ਦੇਣਾ ਪੈਣਾ ਹਨਾ।
ਹਾਂਜੀ, ਨਵਾਂ ਨਵਾਂ ਹੀ ਲੱਗੇ। ਉਹ ਪੁੱਛ ਲਓ ਭਾਜੀ ਇਹਨਾਂ ਨੂੰ, ਜੇ ਕਿਤੇ ਗਲਤੀ ਹੋ ਵੀ ਜਾਵੇ ਤਾਂ ਨਵਾਂ ਹੀ ਲੱਗੂਗਾ ਉਹਦੇ ਵਿੱਚ।